बहुत धन्यवाद उसका, परमात्मा का भी। बहुत प्यारा जी, उसको लंबी उम्र दे भगवान।
यस मैम, सामने देखना मैम।
ਬੀਤੇ ਦਿਨੀ ਲੁਧਿਆਣਾ ਦੇ ਸਲੇਮ ਟਾਬਰੀ ਅਧੀਨ ਪੈਂਦੀ ਗ੍ਰੀਨਲੈਂਡ ਸਕੂਲ ਨੇੜੇ ਬਣੀ ਝੁੱਗੀਆਂ 'ਚ ਰਹਿਣ ਵਾਲੇ ਪਰਿਵਾਰ ਦੇ ਵਿੱਚੋਂ ਇੱਕ 4 ਮਹੀਨੇ ਦਾ ਬੱਚਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਪੁਲਿਸ ਨੇ ਕਾਮਯਾਬੀ ਹਾਸਲ ਕਰਦੇ ਹੋਏ ਚੋਰੀ ਕਰਨ ਵਾਲੇ ਪਤੀ ਪਤਨੀ ਬੱਚਾ ਚੋਰ ਨੂੰ ਕਾਬੂ ਕੀਤਾ ਹੈ। ਪਰ ਤੁਹਾਨੂੰ ਇਸ ਗੱਲ ਨੂੰ ਸੁਣ ਕੇ ਹੈਰਾਨੀ ਹੋ ਜਾਵੇਗੀ ਕਿ ਇਹਨਾਂ ਨੇ ਪੂਰੀ ਵਾਰਦਾਤ ਕੀਤੀ ਕਿਵੇਂ ਹੈ।
ਆਪਾਂ ਨੂੰ ਇਤਲਾਹ ਮਿਲੀ ਸੀਗੀ ਕਿ ਜਿਹੜਾ ਕਨ੍ਹਈਆ ਲਾਲ ਹੈ ਤੇ ਉਹਦੀ ਵਾਈਫ ਰੂਪਾ ਦੇਵੀ ਸਲੇਮ ਟਾਬਰੀ ਏਰੀਏ ਦੇ ਵਿੱਚ, ਉਹ ਕਹਿੰਦੇ ਵੀ ਸਾਡੇ ਕੋਲ ਕੋਈ ਬੰਦੇ ਉੱਥੇ ਆਏ ਸੀ ਕੱਪੜੇ ਵੰਡਣ ਦੇ ਬਹਾਨੇ ਨਾਲ। ਇੱਕ ਲੇਡੀ ਸੀ, ਇੱਕ ਬੰਦਾ ਸੀਗਾ। ਉਹ ਮਾਸਕ ਪਾਏ ਹੋਏ ਸੀ। ਉਹਨਾਂ ਨੂੰ ਦੱਸਦੇ ਰਹੇ ਵੀ ਅਸੀਂ ਬੱਚਿਆਂ ਨੂੰ ਕੱਪੜੇ ਦੇ ਰਹੇ ਹਾਂ। ਉਹਨਾਂ ਨੇ ਜਿਹੜੇ ਗਿੰਨੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹਨਾਂ ਨੂੰ ਬਾਹਰ ਬੁਲਾਇਆ ਵੀ ਤੁਹਾਨੂੰ ਬੱਚਿਆਂ ਵਾਸਤੇ ਕੱਪੜੇ ਦੇਵਾਂਗੇ। ਜਦੋਂ ਕਾਰ ਕੋਲ ਆਏ ਤਾਂ ਉੱਥੇ ਕਾਰ ਸਟਾਰਟ ਕੀਤੀ ਹੋਈ ਸੀ, ਤਾਂ ਉਹ ਬੱਚਾ, ਜਿਹੜੀ ਪਿੱਛੇ ਲੇਡੀ ਬੈਠੀ ਸੀ, ਉਹ ਕਹਿੰਦੀ ਬੱਚਾ ਬੜਾ ਅੱਛਾ ਹੈ, ਸੋਹਣਾ ਹੈ, ਤੇ ਉਹ ਬਹਾਨੇ ਨਾਲ ਉਹਨੂੰ ਫੜ ਕੇ ਜਦੋਂ ਝਪਟ ਮਾਰ ਕੇ ਬੱਚੇ ਨੂੰ ਉੱਥੋਂ ਗੱਡੀ ਭਜਾ ਕੇ ਲੈ ਗਏ। ਤਾਂ ਬੜਾ ਸੈਂਸੇਸ਼ਨਲ ਕੇਸ ਸੀਗਾ, ਇਹਨੂੰ ਬੜਾ ਸੀਰੀਅਸਲੀ ਲਿਆ ਗਿਆ। ਅਸੀਂ ਸਾਰੀਆਂ ਟੀਮਾਂ ਸੀਆਈਏ ਦੀਆਂ, ਸਲੇਮ ਟਾਬਰੀ ਦੀਆਂ, ਏਸੀਪੀ ਧਰਮਪਾਲ ਜੀ, ਹੋਰ ਸਾਰੇ ਆਫੀਸਰਸ ਇਹ ਲੱਗੇ ਰਹੇ, ਦਵਿੰਦਰ ਐਸਐਚਓ ਇਹਨਾਂ ਦਾ ਔਰ ਬਾਕੀ ਜਿਹੜਾ ਸਾਡਾ ਜਿਹੜੇ ਸਟਾਫ ਹੈ, ਉਹਨਾਂ ਨੇ ਸਾਰਿਆਂ ਨੇ ਬੜੀ ਮਿਹਨਤ ਕਰਕੇ ਫਿਰ ਇਹਦੇ ਅਸੀਂ ਕਲੂਜ਼ ਇਕੱਠੇ ਕੀਤੇ ਔਰ ਪ੍ਰੋਫੈਸ਼ਨਲ ਵੇ ਨਾਲ ਇਨਵੈਸਟੀਗੇਸ਼ਨ ਕਰਕੇ ਫਿਰ ਅਸੀਂ ਗੱਡੀ ਨੂੰ ਟਰੇਸ ਕੀਤਾ ਔਰ ਉੱਥੋਂ ਪਤਾ ਲੱਗਿਆ ਵੀ ਸ਼ਾਇਦ ਇਹ ਗੱਡੀ ਅੱਗੇ ਵਿਕ ਚੁੱਕੀ ਸੀਗੀ। ਉਸ ਤੋਂ ਬਾਅਦ ਉਹ ਅੱਗੇ ਜਾਂਦੇ ਜਾਂਦੇ ਸਾਨੂੰ ਅਲਟੀਮੇਟਲੀ ਲਖੀਮਪੁਰ ਖੇੜੀ ਦੇ ਕੋਲ ਜਿਹੜਾ ਪਿੰਡ ਹੈਗਾ ਇਹਨਾਂ ਦਾ ਮੈਲਾਨੀ, ਇਹ ਯੂਪੀ ਦੇ ਵਿੱਚ ਹੈ। ਇਹ ਹੈਬੋਵਾਲ 'ਚ ਰਹਿੰਦੇ ਸੀਗੇ ਬੰਦੇ। ਜੋ ਇਹਨਾਂ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਸ ਤੋਂ ਇਹ ਪਤਾ ਲੱਗਿਆ ਕਿ ਇਹ ਜਿਹੜਾ ਦੋਸ਼ੀ ਹੈ ਅਵਧੇਸ਼ ਕੁਮਾਰ, ਇਹਨੇ ਸੈਕੰਡ ਮੈਰਿਜ ਉਹ ਕਰਾਈ ਹੈ। ਜੂਹੀ ਜਿਹੜੀ ਲੇਡੀ ਇਹਦੀ ਵਾਈਫ ਹੈ, ਜੂਹੀ ਪਹਿਲਾਂ ਵੀ ਮੈਰਿਡ ਸੀਗੀ। ਉਹਦੇ ਨਾਲ ਇਹ ਅਵਧੇਸ਼ ਕੁਮਾਰ ਦਾ ਜਦੋਂ ਹੁਣ ਮੈਰਿਜ ਹੋਈ ਇਹਨਾਂ ਦੇ ਕਾਫੀ ਸਾਲ ਹੋ ਗਏ, ਬੱਚਾ ਨਹੀਂ ਹੋਇਆ ਸੀ। ਤਾਂ ਇਹਨਾਂ ਨੂੰ ਇਹ ਗੱਲ ਦਿਮਾਗ 'ਚ ਆ ਗਈ ਵੀ ਆਪਾਂ ਕਿਸੇ ਤਰੀਕੇ ਨਾਲ ਕੋਈ ਬੱਚਾ ਇਸ ਤਰ੍ਹਾਂ ਚੁਰਾ ਲਈਏ ਜਾਂ ਖੋਹ ਲਈਏ ਤਾਂ ਕਿ ਸਾਡਾ ਜਿਹੜਾ ਕੱਲ੍ਹ ਨੂੰ ਮੇਲ ਚਾਈਲਡ ਚਾਹੁੰਦੇ ਸੀਗੇ। ਉਸ ਸਿਲਸਿਲੇ 'ਚ ਇਹਨਾਂ ਨੇ ਟਾਰਗੇਟ ਕੀਤਾ ਇਹਨਾਂ ਰੂਪਾ ਦੇਵੀ ਉਹਨਾਂ ਦੇ ਬੱਚੇ ਨੂੰ ਔਰ ਉੱਥੋਂ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਬੱਚਾ ਲੈ ਕੇ ਤੇ ਇੱਥੋਂ ਫਰਾਰ ਹੋ ਗਏ ਸੀ। ਸੋ ਬਹੁਤ ਪ੍ਰੋਫੈਸ਼ਨਲੀ ਅੱਛਾ ਕੰਮ ਹੋਇਆ ਔਰ ਬੱਚੇ ਨੂੰ ਅਸੀਂ ਯੂਨਾਈਟ ਕੀਤਾ ਉਹਦੀ ਫੈਮਿਲੀ ਨਾਲ।
ਤੇ ਉਹ ਜਿਹੜੀ ਪੁਲਿਸ ਪਾਰਟੀ ਇਹਨਾਂ ਨੂੰ ਅਸੀਂ ਵਾਜਬ ਜਿਹੜੇ ਇਨਾਮ ਹੁਣ ਦੇਵਾਂਗੇ, ਸਪੈਸ਼ਲੀ ਜਿਹੜਾ ਸਟਾਫ ਵਿੱਚ ਲੱਗਿਆ ਰਿਹਾ ਔਰ ਨਾਲ ਜਾ ਕੇ ਜਿਨ੍ਹਾਂ ਨੇ ਰਾਤੋਂ ਰਾਤ ਇਹ ਬੰਦੇ ਫੜ ਕੇ ਉੱਥੋਂ ਲਿਆਂਦੇ ਔਰ ਬੱਚਾ ਬਰਾਮਦ ਕਰਕੇ ਹੈਂਡਓਵਰ।
ਸਰ, ਪਹਿਲਾਂ ਰੇਕੀ ਵਗੈਰਾ ਕੀਤੀ ਇਹਨਾਂ ਨੇ ਜੀ ਕੁਛ?
ਪੰਜਾਬੀ ਨੇ ਰਹਿਣ ਵਾਲੇ ਜਾਂ
ਨਹੀਂ, ਉੱਤਰ ਪ੍ਰਦੇਸ਼ ਦੇ ਨੇ ਜੀ, ਅਵਦੇਸ਼ ਕੁਮਾਰ ਤੇ ਜੂਹੀ ਦੋ ਹੀ ਹਸਬੈਂਡ ਵਾਈਫ ਨੇ।
ਕਾਰੋਬਾਰ ਹੈਗਾ ਜੀ ਇੱਥੇ ਉਹਨਾਂ ਦਾ?
ਇੱਥੇ ਹਾਬੋਵਾਲ ਚ ਨਾਰਮਲ ਜਿਹਾ ਕੰਮ ਕਰਦੇ, ਕੋਈ ਜ਼ਿਆਦਾ ਏਸੀ ਰਿਪੇਅਰ ਵਗੈਰਾ ਦਾ ਹੀ ਹੈ, ਕੋਈ ਜ਼ਿਆਦਾ ਵੱਡੇ ਉਹ ਨਹੀਂ ਹੈ, ਬਟ ਬੇਸਿਕਲੀ ਜੋ ਹਾਂਜੀ।
ਸਰ, ਮੇਨ ਜਿਹੜੀ ਮੇਨ ਪ੍ਰੋਬਲਮ ਫੇਸ ਹੋਈ, ਜੇ ਨੰਬਰ ਪਹਿਲਾਂ ਹੀ ਉਹਨਾਂ ਦੇ ਨਾਮ ਗੱਡੀ ਟ੍ਰਾਂਸਫਰ ਹੋਈ ਹੁੰਦੀ ਤਾਂ ਪਹਿਲਾਂ ਹੀ ਬੰਦੇ ਆਇਡੈਂਟੀਫਾਈ ਹੋ ਜਾਂਦੇ।
ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ ਹੈਗੀ, ਬਟ ਗੱਡੀ ਤਾਂ ਵੇਚੀ ਹੋਈ ਸੀਗੀ ਉਹਨਾਂ ਨੇ।
ਪਰ ਉਹਨਾਂ ਨੇ ਟ੍ਰਾਂਸਫਰ ਨਹੀਂ ਨਾ ਕਰਾਇਆ।
ਗੱਡੀ ਦਾ ਨੰਬਰ ਹੀ ਨਹੀਂ ਸੀ ਆਇਆ ਆਪਣੇ ਕੋਲ।
ਸਰ, ਇਹਨਾਂ ਨੇ ਕੀ ਰੇਕੀ ਪਹਿਲਾਂ ਕੀਤੀ ਸੀ ਕਿੱਦਾਂ?
ਦੇਖੋ ਬਦਰ, ਗੱਡੀ ਦਾ ਨੰਬਰ ਤਾਂ ਹੈ ਹੀ ਨਹੀਂ ਸੀ ਆਪਣੇ ਕੋਲ, ਉਹ ਤਾਂ ਰਾਤ ਦਾ ਟਾਈਮ ਸੀ। ਗੱਡੀ ਦਾ ਨੰਬਰ ਤਾਂ ਬਹੁਤ ਮੁੰਡਾ ਟੀਮਾਂ ਲਾ ਲਾ ਕੇ ਪੂਰਾ ਹਫਤਾ ਲੱਗ ਗਿਆ ਸੀ ਇਹਨੂੰ ਟਰੇਸ ਕੀਤਾ ਸਾਰੀ ਨੂੰ। ਜੇ ਆਪਣੇ ਕੋਲ ਹੁੰਦਾ ਫਿਰ ਤਾਂ ਆਪਾਂ ਪਹਿਲੇ ਦਿਨ ਹੀ ਫੜ ਲੈਂਦੇ। ਆਪਣੇ ਕੋਲ ਤਾਂ ਅਨਆਇਡੈਂਟੀਫਾਈਡ ਵਹੀਕਲ ਸੀ, ਅਨਆਇਡੈਂਟੀਫਾਈਡ ਬੰਦੇ ਸੀ, ਮਾਸਕ ਪਾਇਆ ਹੋਇਆ ਸੀ। ਇਹ ਤਾਂ ਬਿਲਕੁਲ ਬਲਾਈਂਡ ਕੇਸ ਸੀਗਾ ਜਿਹਨੂੰ ਕਿ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਪੁਲਿਸ ਨੇ ਕੀਤਾ। It is a good detection.
Sir, ਇਹ ਕਦੋਂ ਤੋਂ ਪਲੈਨਿੰਗ ਕਰ ਰਹੇ ਸੀ ਬੱਚਾ ਚੁਰਾਉਣ ਦੀ ਜਾਂ ਕੁਛ?
ਇਹ ਹੋ ਗਏ ਮਹੀਨੇ 2 ਮਹੀਨੇ ਤੋਂ ਇਹਨਾਂ ਦਾ ਕਾਫੀ ਲੱਗਿਆ, ਤਾਂ ਹੀ ਇਹ ਟਾਰਗੇਟਿੰਗ ਕਰ ਸਕੇ ਵੀ ਇਹ ਝੁੱਗੀਆਂ ਦੇ ਵਿੱਚ ਇਹ ਰਹਿੰਦੇ ਆ, ਕਿਉਂਕਿ ਇਹਨਾਂ ਦੇ ਬੱਚੇ ਹੋਰ ਵੀ ਨੇ ਜਿਹੜੀ ਰੂਪਾ ਦੇਵੀ ਹੋਣਾ ਦੇ ਤੇ।
ਕਦੋਂ ਗਏ, ਕਦੋਂ ਸੀਗੇ? ਨੈਕਸਟ ਡੇ ਜਾਂ ਉਸ ਤੋਂ ਕੁਛ ਦਿਨ ਬਾਅਦ ਗਏ?
ਉਹ ਦੂਸਰੇ ਦਿਨ ਇਹ ਚਲੇ ਗਏ ਸੀਗੇ ਜੀ।
ਸਰ, ਇਹ ਕਰਦਾ ਕੀ ਸੀਗਾ ਜਿਹੜਾ ਬੱਚਾ ਚੱਕ ਕੇ ਲੈ ਕੇ?
ਤੁਹਾਨੂੰ ਦੱਸਿਆ ਨਾ, ਏਸੀ ਵਗੈਰਾ ਤੇ ਰਿਪੇਅਰ ਦਾ ਕੰਮ ਕਰਦਾ ਜੀ।
ਬਾਈ ਕਾਰ ਗਏ ਜਾਂ ਬਾਈ?
ਨਹੀਂ, ਕਾਰ ਤਾਂ ਇੱਥੇ ਹੀ ਮਿਲ ਗਈ ਸੀ ਸਾਨੂੰ।
ਇਹਨਾਂ ਨੇ ਇਸ ਤੋਂ ਪਹਿਲਾਂ ਵੀ ਕੋਈ ਬੱਚਾ ਕਿਡਨੈਪ?
ਅਜੇ ਤੱਕ ਕੋਈ ਗੱਲ ਨਹੀਂ ਆਈ ਭਾਜੀ, ਹੁਣ ਲੈ ਕੇ ਹੀ ਆਈ ਹੈ ਪਾਰਟੀ, ਉਦੋਂ ਹੀ ਤੁਹਾਡੇ ਨਾਲ ਸ਼ੇਅਰ ਕੀਤਾ।
ਸਰ, ਟੋਟਲ ਕਿੰਨੇ ਗ੍ਰਿਫਤਾਰ ਕੀਤੇ?
ਦੋ ਜਣੇ, ਅਵਦੇਸ਼ ਕੁਮਾਰ ਹਸਬੈਂਡ ਤੇ ਜੂਹੀ ਉਹਦੀ ਵਾਈਫ।
ਕੋਈ ਹੋਰ ਵੀ ਇਹਨਾਂ ਦਾ ਕਿਸੇ ਦਾ?
ਅਜੇ ਭਾਜੀ ਦੇਖੋ, ਜਿਹੜੀ ਗੱਲ ਨਹੀਂ ਆਈ ਆਪਣੇ ਕੋਲ ਸਾਹਮਣੇ ਉਹ ਆਪਾਂ ਨਹੀਂ ਕਹਿ ਸਕਦੇ। ਜਿੱਦਾਂ ਜਿੱਦਾਂ ਤਫਤੀਸ਼ ਕੋਈ ਗੱਲ ਆਏਗੀ ਤਾਂ ਵੀ ਆਪਾਂ ਕਿਸੇ ਨੂੰ ਬਖਸ਼ਾਂਗੇ ਥੋੜੀ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।